ਮਤਲਬ ਇਹ ਜਿਹੇ ਹਾਲਾਤ ਤੇ ਰੋਜ਼ ਜਿੰਦਾ ਦੁਕਾਨ ਨੂੰ ਜਿੰਦਾ ਲੱਗਿਆ ਲਗਾਇਆ ਰਹਿੰਦਾ ਸੀ, ਚਮਕੀਲਾ ਮਾਰਤਾ।
ਤੁਸੀਂ ਨਾ ਇੱਕ ਪੰਜਾਹ ਪੈਸਿਆਂ ਪਿੱਛੇ।
ਮੇਰਾ ਦਸ ਪੰਦਰਾਂ ਪੈਸਿਆਂ ਦਾ ਕੇਲਾ ਆ ਜਾਂਦਾ ਸੀ। ਮੈਂ ਜੋ ਬੱਸ ਦਾ ਕਨੈਕਟਰ ਹੈ, ਇਹਨੂੰ ਮੈਂ ਥੱਲੇ ਤਾਰ ਲਿਆ।
ਇਸ ਪਾਰਟੀ ਦੇ ਵਿੱਚ ਤੁਸੀਂ ਕਦੋਂ ਤੋਂ ਜੁੜੇ ਤੇ?
ਗੁਰੂਆਂ ਦੀ ਕੀਤੀ ਬੇਅਦਬੀ। ਕੈ- ਕੈਪਟਨ ਸਾਹਿਬ ਕਾਂਗਰਸੀ ਨੇਤਾ ਰੂਸਾਂ ਨੂੰ ਲੈ ਕੇ ਸ਼ਿਮਲੇ ਜਾ ਬੈਠਾ।
ਹਾਂ, ਅੱਛਾ ਜੀ।
ਧਰਮਵੀਰ ਗਾਂਧੀ ਸਾਡੇ ਪਟਿਆਲੇ ਚੋਣ ਲੜੇ ਤੇ।
ਸਭ ਤੋਂ ਪਹਿਲਾਂ Patran Patiala update ਨਾਲ ਜੁੜੇ ਹਰ ਭੈਣ ਭਰਾ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਦੋਸਤੋ, ਅੱਜ ਅਸੀਂ ਨਾ ਬਹੁਤ ਹੀ ਨੇਕ ਸ਼ਖਸੀਅਤ, ਇਹਨਾਂ ਨੇ ਰਾਜਨੀਤੀ ਦੇ ਵਿੱਚ ਵੀ, ਲੋਕ ਭਲਾਈ ਦੇ ਵਿੱਚ ਵੀ ਬਹੁਤ ਸਾਰੇ ਕੰਮ ਨੇ ਜਿਹੜੇ ਕੀਤੇ ਹੋਏ ਨੇ ਤੇ ਜਿੱਥੇ ਵੀ ਲੱਗੇ ਨੇ, ਜਿਸ ਵੀ ਕੰਮ ਵਿੱਚ ਲੱਗੇ ਨੇ, ਹਮੇਸ਼ਾ ਨਿਰਸਵਾਰਥ ਲੱਗੇ ਨੇ ਤੇ ਆਪਣੇ ਜੀਵਨ ਨੂੰ ਲੋਕਾਂ ਦੀ ਸੇਵਾ ਵੱਲ ਲੈ ਕੇ ਜਾਂਦੇ ਹੋਏ ਲੱਗੇ ਨੇ। ਸੋ ਆਪਾਂ ਮਦਨ ਲਾਲ ਜੀ ਗੋਇਲ ਨਾਲ ਗੱਲ ਕਰਦੇ ਹਾਂ। ਹਾਂਜੀ ਮਦਨ ਲਾਲ ਜੀ, ਪਹਿਲਾਂ ਤਾਂ ਆਪਣੀ ਜ਼ਿੰਦਗੀ ਦੇ, ਮੈਂ ਨਾ ਇੱਕ ਤੁਹਾਡੀ ਸੋਸ਼ਲ ਮੀਡੀਆ 'ਤੇ ਹਮੇਸ਼ਾ ਇੱਕ ਪੋਸਟ ਦੇਖ ਰਿਹਾ, ਇੱਥੇ ਰੀਲਾਂ ਸਜਾਈਆਂ ਹੋਈਆਂ ਨੇ ਤੇ ਡੈਕਾਂ ਡੁੱਕਾਂ ਦਾ ਸ਼ਾਇਦ ਰੇਡੀਓ ਵਗੈਰਾ ਦਾ ਕੰਮ ਕਰਦੇ ਸੀ। ਉਹ ਉਹ ਜੀਵਨ ਦੇ ਵਿੱਚ ਤੁਸੀਂ ਕੀ ਕੁਛ ਕੀਤਾ, ਪਹਿਲਾਂ ਤਾਂ ਇਹ ਦੱਸੋ ਜੀ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਪਿੰਡ ਕਕਰਾਲਾ ਮੇਰਾ ਪਿੰਡ ਹੈ। ਉੱਨੀ ਸਾਲ ਦੀ ਮੇਰੀ ਉਮਰ ਤੀ ਉੱਨੀ ਸੌ ਬਿਆਸੀ ਵਿੱਚ, ਉੱਨੀ ਸਾਲ ਦੀ ਉਮਰ ਵਿੱਚ, ਜਦੋਂ ਕਿ ਅ, ਅਕਾਲੀ ਦਲ ਦੀ ਸਰਕਾਰ ਤੀ, ਕਦੇ ਕਾਂਗਰਸੀ ਸਰਕਾਰ ਤੀ, ਦੋਨਾਂ ਸਰਕਾਰ ਆਉਂਦੀ ਤੀ, ਜੋ ਕਮਿਊਨਿਸਟ ਤੇ ਉਹ ਭ੍ਰਿਸ਼ਟਾਚਾਰ ਦੇ ਖਿਲਾਫ ਤੇ ਫਿਰਕਾ ਪ੍ਰਸਤੀ ਦੇ ਖਿਲਾਫ ਉਹ ਡਰਾਮੇ ਕਰਦੇ ਰਹਿੰਦੇ ਸੀ। ਸੋ ਮੈਂ ਉਹਨਾਂ ਦੇ ਡਰਾਮੇ ਦੇਖ ਕੇ ਮੈਨੂੰ ਵੀ ਲੱਗਿਆ ਵੀ ਜੋ ਭ੍ਰਿਸ਼ਟਾਚਾਰ ਆ ਬਹੁਤ ਹੋ ਰਿਹਾ। ਮੈਂ ਸੀ ਪੀ ਐਮ ਦਾ ਇੱਕ ਵਰਕਰ ਬਣ ਕੇ ਉਹਨਾਂ ਨਾਲ ਜੁੜਿਆ।
ਕਿੰਨੇ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ?
ਮੈਂ ਅ, ਉੱਨੀ ਸਾਲ ਦੀ ਮੇਰੀ ਉਮਰ ਸੀ ਉੱਨੀ ਸੌ ਬਿਆਸੀ ਵਿੱਚ, ਤੇ ਉਦੋਂ ਬਾਅਦ ਕਾਫੀ ਟਾਈਮ ਚੱਲਦਾ ਰਿਹਾ। ਚੁਰਾਸੀ ਦਾ ਦੌਰ ਆ- ਦੌਰ ਆ ਗਿਆ, ਹਾਲਾਤ ਖਰਾਬ ਹੋ ਗਏ। ਉੱਨੀ ਸੌ ਪਚਾਸੀ ਵਿੱਚ ਕਮਿਊਨਿਸਟਾਂ ਨੇ ਮਤਲਬ ਵਿਧਾਨ ਸਭਾ ਚੋਣਾਂ ਲੜੀਆਂ।
ਹੂੰ, ਠੀਕ ਹੈ ਜੀ।
ਹਰਬੰਸ ਸਿੰਘ ਸਾਧੂ ਮਾਜਰਾ ਕਾਮਰੇਡ ਆਪਣਾ ਚੋਣ ਵਿੱਚ ਉਤਾਰਿਆ ਵਿਧਾਨ ਸਭਾ ਦੇ ਵਿੱਚ, ਜਿਹਦੇ ਉਸ ਟਾਈਮ 'ਤੇ ਜੋ ਟੈਂਟ ਦੀ ਬਾਹਰ ਜੋ ਬੂਥ ਸੀ ਉਹ ਮੈਂ ਲਾਇਆ ਸੀ। ਉਹ ਤੋਂ ਬਾਅਦ ਪਿੰਡੋਂ ਮੈਂ ਪਾਤੜੀ ਆ ਗਿਆ ਜੀ। ਪਾਤੜੀ ਮੈਂ ਆ ਕੇ ਆਪਦਾ ਥੋੜ੍ਹਾ ਜਿਹਾ ਨਿੱਕਾ ਜਿਹਾ ਬਿਜ਼ਨਸ ਤੋਰਿਆ, ਰੀਲਾਂ ਦੀ ਦੁਕਾਨ ਕਰੀ ਆ ਕੇ ਮੈਂ ਉਰੇ। ਉਸ ਟਾਈਮ 'ਤੇ ਟੇਪ ਰਿਕਾਰਡ ਹੁੰਦੇ ਤੇ, ਜਿਸ ਟਾਈਮ ਉਹ ਟੇਪ ਰਿਕਾਰਡ ਦੇ ਜੋ ਰੀਲਾਂ ਸੀਗੀਆਂ, ਮੇਰੇ ਅ, ਆਪਣੇ ਜੋ ਹਲਕਾ ਸਤਰਾਣਾ ਹੈ, ਸਾਡੇ ਬਲਾਕ ਹੈ ਪਾਤੜਾਂ, ਉਹਦੇ ਵਿੱਚ ਮੇਰਾ ਬਹੁਤ ਨਾਮ ਹੋਇਆ ਉਸ 'ਤੇ। ਇਹ ਸੰਨ ਤੋਂ ਅਸੀਂ ਪਚਾਸੀ ਛਿਆਸੀ ਤੋਂ ਸ਼ੁਰੂ ਹੋਇਆ ਸੀ ਮੇਰਾ ਉਰੇ ਜੋ, ਹਾਂ, ਦੌਰ ਮੇਰਾ ਉਰੋਂ ਸ਼ੁਰੂ ਹੋਇਆ ਪਚਾਸੀ ਛਿਆਸੀ ਦੇ ਵਿੱਚ।
ਦੌਰ ਹੈ ਜੋ।
ਉਦੋਂ ਹਾਲਾਤ ਬਹੁਤ ਖਰਾਬ ਤੇ, ਜਾਂ ਮਤਲਬ ਇਹੋ ਜਿਹੇ ਹਾਲਾਤ ਤੇ ਰੋਜ਼ ਜਿੰਦਾ ਦੁਕਾਨ ਨੂੰ ਜਿੰਦਾ ਲੱਗਿਆ ਲਗਾਇਆ ਰਹਿੰਦਾ ਸੀ, ਸ਼ਟਰ ਬੰਦ ਰਹਿੰਦੇ ਤੇ। ਇਹੋ ਜਿਹੇ ਹਾਲਾਤਾਂ ਵਿੱਚ ਮੈਂ ਉਰੇ ਕੰਮ ਕੀਤਾ ਤੇ ਕਾਮਰੇਡੀ ਮੈਂ ਨਾਲ ਨਾਲ ਕਰਦਾ ਰਿਹਾ। ਉਸ ਤੋਂ ਬਾਅਦ ਜੋ ਰੀਲਾਂ ਦੀਆਂ ਸਾਡੇ ਲੋਕ ਕੈਸਟਾਂ ਭਰਾਉਣ ਆਇਆ ਕਰਦੇ ਤੇ ਸ਼ਾਇਦ ਤੁਸੀਂ ਤਾਂ ਮਤਲਬ ਕਿ ਨਾ ਦੇਖਿਆ ਹੋਵੇ ਜੋ ਸਾਡੇ ਤੇ ਉਸ ਟਾਈਮ ਰੀਲਾਂ ਦੀਆਂ ਰੀਲਾਂ ਦੇ ਵਿੱਚ ਅਸੀਂ ਰਿਕਾਰਡਿੰਗ ਕਰਕੇ ਦਿਆ ਕਰਦੇ, ਲੋਕ ਸਾਤੋਂ ਕੈਸਟਾਂ ਭਰਾਉਣ ਆਇਆ ਕਰਦੇ ਸੀਗੇ।
ਸਾਡਾ ਤਾਂ ਸਮਾਂ ਹੀ ਨਹੀਂ ਸੀ ਜੀ ਉਹ।
ਤੇ ਜੋ ਸੱਠ ਬਾਹਠ ਸਾਲ ਦੀ ਉਮਰ 'ਚ ਬੰਦਾ ਹੈਗਾ ਤਾਂ ਉਹਨਾਂ ਨੂੰ ਤਾਂ ਇਸ ਬਾਰੇ ਪਤਾ ਹੈ। ਚਮਕੀਲੇ ਦਾ ਨਾਮ ਬਹੁਤ ਹੀ, ਚਮਕੀਲੇ ਸਾਡੇ ਕੈਸਟ ਬਹੁਤ ਵਿਕਿਆ ਕਰਦੀ ਸੀ। ਬਾਕੀ ਹੋਰ ਵੀ ਕਲਾਕਾਰ ਕੁਲਦੀਪ ਮਾਨਕ, ਸਦੀਕ, ਬਹੁਤ ਮਤਲਬ ਚੜ੍ਹਾਈ ਤੀ ਨਾ ਕਲਾਕਾਰਾਂ ਦੀ। ਚਮਕੀਲੇ ਦੀ ਜਿਹੜਾ ਕਤਲ ਹੋਇਆ ਉਹ ਵੀ ਮੇਰੇ ਦੁਕਾਨ ਪੱਤਰੀ ਕਰੀ ਹੋਈ ਸੀ, ਮੈਂ ਪਿੰਡੋਂ ਆਇਆ ਕਰਦਾ ਸੀ, ਮੈਨੂੰ ਕਿਸੇ ਨੇ ਪਿੰਡ ਦੱਸਿਆ ਵੀ ਚਮਕੀਲਾ ਮਾਰਤਾ। ਮੈਂ ਕਿਹਾ ਵੀ ਬਹੁਤ ਵੱਡਾ ਨੁਕਸਾਨ ਹੋ ਗਿਆ ਵੀ ਸਾਡੇ ਲਈ ਕੈਸਟ ਬਹੁਤ ਵਿਕਦੀ ਚਮਕੀਲੇ ਦੀ।
ਹੂੰ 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 ਹੂੰ
ਤੇ ਕੈਸਟਾਂ ਤੇ ਡੈਕਾਂ ਦੇ ਨਾਲ ਮੇਰਾ ਨਾਮ ਉਰੇ ਹਲਕੇ ਦੇ ਵਿੱਚ ਬਹੁਤ ਹੈ ਜੀ। ਹੁਣ ਤਾਂ ਚਲੋ ਪਾਰਟੀ 'ਚ ਹੈ, ਜੇ ਤੁਸੀਂ ਕਿਸੇ ਪਿੰਡਾਂ 'ਚ ਵੀ ਜਾਓ ਨਾ ਤਾਂ ਤੁਹਾਨੂੰ ਮਦਨ ਡੈਕਾਂ ਵਾਲਾ ਦੇ ਨਾਮ ਤੇ ਤੁਹਾਨੂੰ ਦੱਸਣਗੇ, ਮਦਨ ਡੈਕਾਂ ਵਾਲਾ ਕੋਈ ਬੰਦਾ ਹੈਗਾ।
ਠੀਕ। ਤੇ ਇੱਕ ਨਾ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਮੈਂ ਤੁਹਾਡਾ ਵਾਕਿਆ ਸੁਣਿਆ ਕਿਸੇ ਬੰਦੇ ਤੋਂ ਕਿ ਤੁਸੀਂ ਨਾ ਲੈਣ ਦੇਣ ਦੇ ਪੱਕੇ ਪ੍ਰਵਾ- ਪਾਬੰਦ ਸੀ। ਤੁਸੀਂ ਨਾ ਇੱਕ ਪੰਜਾਹ ਪੈਸਿਆਂ ਪਿੱਛੇ ਪੰਜਾਹ ਪੈਸਿਆਂ ਪਿੱਛੇ ਤੁਸੀਂ ਨਾ ਬੱਸ ਸੀ ਜਿਹੜੀ ਸਰਕਾਰ ਪ੍ਰਾਈਵੇਟ ਸੀ, ਪਤਾ ਨਹੀਂ ਸਰਕਾਰੀ ਸੀ, ਜੋ ਵੀ ਬੱਸ ਸੀ, ਤੁਸੀਂ ਲਿਆ ਕੇ ਥਾਣੇ ਦੇ ਵਿੱਚ ਖੜ੍ਹਾਤੀ ਸੀ। ਕਿਉਂ ਖੜ੍ਹਾਤੀ ਸੀ? ਸਿਰਫ ਪੰਜਾਹ ਪੈਸਿਆਂ ਦੀ ਗੱਲ ਸੀ?
ਦੇਖੋ, ਜਿਹੜੀ ਉਸ ਟਾਈਮ ਤੇ ਪੰਜਾਹ ਪੈਸੇ ਦੀ ਗੱਲ ਹੈ, ਮੇਰੇ ਖਿਆਲ 'ਚੋਂ ਪੰਦਰਾਂ ਵੀਹ ਰੁਪਏ ਦੀ ਗੱਲ ਹੋਣੀ ਅੱਜ ਦੇ ਰੇਟ 'ਚ। ਉਸ ਟਾਈਮ ਦੇ ਪੰਜਾਹ ਪੈਸੇ ਬਹੁਤ ਹੁੰਦੇ ਸੀਗੇ, ਮੈਨੂੰ ਦਸ ਪੰਦਰਾਂ ਪੈਸੇ ਦਾ ਕੇਲਾ ਆ ਜਾਂਦਾ ਸੀ ਖਾਣ ਵਾਸਤੇ ਤੇ ਬਹੁਤ ਸਸਤਾ ਸੀ ਉਹ।
ਹੂੰ ਹੂੰ
ਕ- ਸਮਾਣੇ ਤੋਂ ਜੋ ਕਕਰਾਲੇ ਬੱਸ ਆਉਂਦੀ ਸੀ ਨਾ, ਸਾਡੇ ਕਿਰਾਇਆ ਡੇਢ ਰੁਪਈਆ ਸੀ ਤੇ ਬੱਸਾਂ ਵਾਲੇ ਦੋ ਰੁਪਈਏ ਲਈ ਜਾਂਦੇ ਤੇ ਤੇ ਸਵਾਰੀਆਂ ਜਿਵੇਂ ਆਮ ਲੋਕ ਨੇ ਮੈਨੂੰ ਕਹਿੰਦੇ, ਮੈਂ ਉਦੋਂ ਸੀ ਪੀ ਐਮ 'ਚ ਕੰਮ ਕਰਦਾ ਸੀ, ਮੈਨੂੰ ਲੋਕ ਕਹਿੰਦੇ ਯਾਰ ਪ੍ਰਧਾਨ ਜੀ ਵੀ ਇਹ ਐਂ ਕਰਕੇ ਕਿਰਾਇਆ ਜ਼ਿਆਦਾ ਲੈਂਦੇ ਨੇ।
ਠੀਕ ਹੈ ਜੀ।
ਚਲੋ ਮੈਂ ਪਟਿਆਲੇ ਇਹਨਾਂ ਦੇ ਦਫ਼ਤਰ ਵਿੱਚ ਗਿਆ ਪੀ ਆਰ ਟੀ ਸੀ ਦੇ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਿਰਾਇਆ ਉੱਥੇ ਡੇਢ ਹੈ, ਤੁਸੀਂ ਦੋ ਲੈਂਦੇ ਨੇ।
ਠੀਕ ਹੈ।
ਕਹਿੰਦੇ ਨਾ ਜੀ ਡੇਢ ਹੈ। ਮੈਂ ਕਿਹਾ ਤੁਸੀਂ ਮੈਨੂੰ ਲਿਖ ਕੇ ਦੇ ਦਿਓ। ਉਹ ਕਹਿੰਦਾ ਲਿਖ ਕੇ ਦੇਣ ਦੀ ਲੋੜ ਨਹੀਂ, ਤੁਸੀਂ ਉਹਨਾਂ ਨੂੰ ਕਹਿ ਦਿਓ। ਚਲੋ ਮੈਂ ਪਹਿਲਾਂ ਹੀ ਇਸ ਕੰਮ 'ਚ ਹੈਗਾ ਸੀ, ਮੈਂ ਸਮਾਣੇ ਤੋਂ ਪਟਿਆਲਾ ਤੋਂ ਸਮਾਣੇ ਆਇਆ, ਸਮਾਣੇ ਤੋਂ ਬੱਸ ਮੈਂ ਪਿੰਡ ਵਾਲੀ ਫੜ ਲਈ। ਜਦੋਂ ਪਿੰਡ ਮੈਂ ਉਹਨੂੰ ਕਿਹਾ ਵੀ ਕਿਰਾਇਆ ਲਾ ਫਿਰ ਡੇਢ ਰੁਪਈਆ, ਉਹ ਕਹਿੰਦਾ ਜੀ ਦੋ ਨੇ। ਮੈਂ ਵੀ ਠਿਆਨੀ ਮੋੜ ਦੇ ਮੈਨੂੰ, ਤੇ ਹੋਰ ਸਵਾਰੀ ਤੇ ਦੋ ਲੈ ਰਿਹਾ ਸੀ। ਚਲੋ ਮੈਂ ਪਹਿਲਾਂ ਹੀ ਮੈਨੂੰ ਬਰਦਾਸ਼ਤ ਨਹੀਂ ਸੀ ਇਹ ਵੀ ਇਹ ਨਜਾਇਜ਼ ਕਰ ਰਹੇ ਨੇ। ਮੈਂ ਜੋ ਪਿੰਡ ਬੱਸ ਖੜ੍ਹੀ ਸਾਡੇ ਕਕਰਾਲੇ ਪਿੰਡ ਵੀ ਦੀ ਲੰਘਦੀ ਸੀ, ਮੈਂ ਜੋ ਬੱਸ ਦਾ ਕਨੈਕਟਰ ਹੈ ਇਹਨੂੰ ਮੈਂ ਥੱਲੇ ਉਤਾਰ ਲਿਆ, ਮੈਂ ਵੀ ਉਰੇ ਆ ਤੂੰ, ਕਿਰਾਇਆ ਮੈਂ ਦੋ ਲੈਣਾ, ਕਿਰਾਇਆ ਡੇਢ ਰੁਪਈਆ।
ਹੂੰ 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 ਹੂੰ
ਤੇ ਜਿਹੜੇ ਉੱਥੇ ਮੇਰੇ ਸਾਥੀ ਦੇ ਲਵੇ ਲਵੇ ਦੁਕਾਨਾਂ ਵਾਲੇ ਉਹ ਵੀ ਸਾਰੇ ਆ ਗਏ ਵੀ ਕਾਮਰੇਡ ਦੇ ਕੀ ਗੱਲਬਾਤ ਹੋ ਗਈ।
ਹੂੰ ਹੂੰ
ਤੇ ਉਹਨਾਂ ਨੇ ਆਖਿਆ ਵੀ ਪ੍ਰਧਾਨ ਜੀ ਕੀ ਗੱਲ ਹੋ ਗਈ? ਮੈਂ ਕਿਹਾ ਵੀ ਦੇਖ ਕਿਰਾਇਆ ਡੇਢ ਰੁਪਈਆ, ਇਹ ਦੋ ਲੈਂਦੇ ਨੇ। ਚਲੋ ਸਾਡਾ ਝਗੜਾ ਵੱਧ ਗਿਆ ਜੀ, ਕਨੈਕਟਰ ਕਨੂਕਟਰ ਦੇ ਨਾਲ ਅਸੀਂ ਹੱਥੋਂ ਪਾਈ ਵੀ ਹੋਏ। ਉਹਨਾਂ ਨੇ ਸਾਡੀ ਰਬੜ ਥਾਣੇ ਦੇਤੀ, ਘੱਗੇ ਘੱਗੇ ਰਬੜ ਥਾਣੇ ਦੇਤੀ, ਸਾਨੂੰ ਬੁਲਾਇਆ ਗਿਆ। ਹੁਣ ਸਾਨੂੰ ਵੀ ਕੋਈ ਐਡੀ ਗੱਲ ਨਹੀਂ ਸੀ। ਜਨਕਰਾਜ ਕਲਵਾਣੂ ਸਾਡਾ ਸਰਪੰਚ ਦੀ ਕਾਮਰੇਡ ਰਘਵੀਰ ਕਾਮਰੇਡ ਘੱਗਾ ਦੀ, ਮੈਂ ਉਹਨਾਂ ਨੂੰ ਨਾਲ ਲੈ ਕੇ ਉੱਥੇ ਗਿਆ। ਉਹ ਕਹਿੰਦੇ ਵੀ ਦੱਸੋ ਕੀ ਗੱਲਬਾਤ ਹੋਈ ਹੈ। ਮੈਂ ਜੀ ਕਿਰਾਇਆ ਡੇਢ ਹੈ, ਦੋ ਲੈਂਦੇ ਨੇ, ਇਹਨਾਂ ਦੀ ਗਲਤੀ ਹੈ।
ਹੂੰ ਹੂੰ
ਚਲੋ ਜੀ ਉਹਨਾਂ ਨੇ ਬੱਸ ਵਾਲਿਆਂ ਨੇ ਮਹਿਸੂਸ ਕੀਤਾ ਵੀ ਹਾਂ ਪ੍ਰਧਾਨ ਜੀ ਤੁਹਾਡੀ ਗੱਲ ਠੀਕ ਹੈ। ਉਦੋਂ ਬਾਅਦ ਕਿਰਾਇਆ ਡੇਢ ਰੁਪਈਆ ਹੋ ਗਿਆ ਜੀ। ਗੱਲ ਅਠਿਆਨੀ ਦੀ ਨਹੀਂ ਗੀ, ਉਸ ਟਾਈਮ ਤੇ ਅਠਿਆਨੀ ਦੀ ਕੀਮਤ ਬਹੁਤ ਜ਼ਿਆਦਾ ਸੀ।
ਠੀਕ। ਤੇ ਪ੍ਰਧਾਨ ਜੀ, ਹੁਣ ਇਹ ਤਾਂ ਹੋ ਗਈਆਂ ਤੁਹਾਡੀਆਂ ਪੁਰਾਣੀਆਂ ਗੱਲਾਂ, ਹੋਰ ਵੀ ਬਹੁਤ ਸਾਰੀਆਂ ਯਾਦਾਂ ਨੇ ਜਿਹੜੀਆਂ ਤੁਹਾਡੀਆਂ ਜੁੜੀਆਂ ਹੋਈਆਂ ਨੇ, ਕਿਉਂਕਿ ਤੁਸੀਂ ਇੱਕ ਸੰਘਰਸ਼ ਦੇ ਵਿੱਚੋਂ ਨਿਕਲੇ ਹੋਏ ਹੋ। ਤੇ ਵੱਡੀ ਗੱਲ ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਜੀਵਨ ਹੈ ਉਹ ਤੁਹਾਡਾ ਕਦੋਂ ਤੋਂ ਸ਼ੁਰੂ ਹੋਇਆ, ਇਸ ਪਾਰਟੀ ਦੇ ਵਿੱਚ ਤੁਸੀਂ ਕਦੋਂ ਤੋਂ ਜੁੜੇ ਤੇ ਕੀ ਕੀ ਅਹੁਦੇ ਤੁਹਾਨੂੰ ਪ੍ਰਾਪਤ ਹੋਏ?
ਇਹਦੇ ਵੀ ਮੈਂ ਤੁਹਾਨੂੰ ਸੰਦੀਪ ਜੀ ਲੈ ਕੇ ਆਉਣਾ।
ਹੂੰ ਹੂੰ
ਸਭ ਤੋਂ ਪਹਿਲਾਂ ਜਦੋਂ ਸਾਡੀ ਪਚਾਸੀ ਦੇ ਬਾਅਦ ਜਦੋਂ ਕਮਿਊਨਿਸਟਾਂ ਦੇ ਤਿੰਨ ਸੂਬਿਆਂ 'ਚ ਸਰਕਾਰਾਂ ਵੀ ਰਹੀ ਨੇ, ਬੰਗਾਲ, ਕੇਰਲਾ, ਤ੍ਰਿਪੁਰਾ, ਤੇ ਅੱਸੀ ਬਿਆਸੀ ਐਮਪੀ ਵੀ ਰਹੇ ਨੇ। ਚਲੋ ਪੰਜਾਬ ਦੇ ਵਿੱਚ ਜਦੋਂ ਕਮਿਊਨਿਸਟਾਂ ਨੂੰ ਲੋਕਾਂ ਨੇ ਹੁੰਗਾਰਾ ਨਹੀਂ ਦਿੱਤਾ ਤਾਂ ਲੋਕ ਭਲਾਈ ਪਾਰਟੀ ਬਣੀ। ਬਲਵੰਤ ਸਿੰਘ ਰਾਮੂ ਨੇ ਲੋਕ ਭਲਾਈ ਪਾਰਟੀ ਬਣਾਈ ਕੋਈ ਦੋ ਹਜ਼ਾਰ ਦੇ ਏੜ ਗੇੜ 'ਚ, ਤੇ ਮੈਂ ਲੋਕ ਭਲਾਈ ਪਾਰਟੀ 'ਚ ਬਹੁਤ ਕੰਮ ਕੀਤਾ।
ਠੀਕ ਹੈ।
ਉਹਨਾਂ ਨੂੰ ਵੀ ਲੋਕਾਂ ਨੇ ਕੋਈ ਖਾਸ ਮੂੰਹ ਨਹੀਂ ਲਾਇਆ। ਫਿਰ ਮਨਪ੍ਰੀਤ ਬਾਦਲ ਨੇ ਪੀਪਲਜ਼ ਪਾਰਟੀ ਬਣਾਈ, ਜਿਹਦੇ ਵਿੱਚ ਸਾਡੇ ਸੀਐਮ ਸਾਹਿਬ ਜੋ ਭਗਵੰਤ ਮਾਨ ਜੀ ਨੇ, ਇਹ ਵੀ ਵਿੱਚ ਦੇ। ਮੈਂ ਉਦੋਂ ਇਸ ਪਾਰਟੀ ਵਿੱਚ ਬਹੁਤ ਕੰਮ ਕੀਤਾ, ਇਲੈਕਸ਼ਨ ਲੜੀ ਅਸੀਂ। ਮੇਰਾ ਦੋ ਹਜ਼ਾਰ ਬਾਰਾਂ ਦਾ ਟਾਈਮ ਸੀ ਉਦੋਂ, ਉਸ ਟਾਈਮ ਤੇ ਮਾਸਟਰ ਮੇਜਰ ਸਿੰਘ ਦੀ ਦੁਕਾਨ ਤੋਂ ਖੜਾ ਮੈਂ ਬਹੁਤ ਪ੍ਰਚਾਰ ਕੀਤਾ, ਕਿਉਂਕਿ ਕਮਿਊਨਿਸਟ ਸਾਰੇ ਅਸੀਂ ਇਕੱਠੇ ਤੇ ਪੀਪਲਜ਼ ਪਾਰਟੀ, ਤੇ ਲੋਕਾਂ ਦਾ ਕੋਈ ਉਦੋਂ ਕੋਈ ਖਾਸ ਹੁੰਗਾਰਾ ਨਹੀਂ ਮਿਲਿਆ।
ਠੀਕ ਹੈ।
ਮੈਂ ਹਮੇਸ਼ਾ ਹੀ ਜਿਹੜਾ ਵੀ ਕੋਈ ਭ੍ਰਿਸ਼ਟਾਚਾਰ ਦੇ ਖਿਲਾਫ, ਫਿਰਕਾ ਪ੍ਰਸਤੀ ਦੇ ਖਿਲਾਫ ਪਾਰਟੀ ਕੋਈ ਗੱਲ ਕਰਦੀ ਸੀ, ਮੈਂ ਉਹਦੇ ਵਿੱਚ ਕੰਮ ਕੀਤਾ। ਮੈਂ ਹੁਣ ਤੱਕ ਇੱਕ ਐ ਤੁਹਾਨੂੰ ਕਹਿ ਸਕਦਾ ਵੀ ਨਾ ਕਾਂਗਰਸ ਪਾਰਟੀ, ਨਾ ਅਕਾਲੀ ਦਲ ਦੀ ਪਾਰਟੀ, ਨਾ ਬੀਜੇਪੀ ਪਾਰਟੀ, ਮੈਂ ਕਦੇ ਕਿਸੇ ਨੂੰ ਵੋਟ ਨਹੀਂ ਪਾਈ। ਜਿਹੜਾ ਵੀ ਕੋਈ ਪੰਜਾਬ ਦੀ ਗੱਲ ਕਰਦਾ ਸੀ, ਭ੍ਰਿਸ਼ਟਾਚਾਰ ਦੇ ਖਿਲਾਫ ਗੱਲ ਕਰਦਾ ਸੀ, ਮੈਂ ਉਹਦੇ ਨਾਲ ਜੁੜਿਆ ਰਿਹਾ ਹੁਣ ਤੱਕ।
ਠੀਕ ਹੈ।
ਤੇ ਬਾਕੀ
ਆ ਮੈਂ ਹੁਣ ਗੱਲ ਕਰ ਰਿਹਾ ਜੀ ਆਮ ਆਦਮੀ ਪਾਰਟੀ ਦੇ ਅਹੁਦਿਆਂ ਦੀ। ਜੇਕਰ ਸ਼ੁਰੂਆਤੀ ਦੌਰ ਤੋਂ ਸ਼ੁਰੂ ਤੋਂ ਕੀਤਾ ਜਾਵੇ, ਤੁਸੀਂ ਸਭ ਤੋਂ ਪਹਿਲਾਂ ਕੀ ਲੱਗੇ ਤੇ ਕੀ ਤੁਹਾਨੂੰ ਡਿਊਟੀ ਸੰਭਾਈ ਗਈ ਅੱਜ ਤੱਕ, ਬਾਈ ਤੱਕ?
ਦੇਖੋ, ਇਦੋਂ ਬਾਅਦ ਕੀ ਹੋਇਆ, ਜਦੋਂ ਕਿਸੇ ਨੂੰ ਕੋਈ ਖਾਸ ਹੁੰਗਾਰਾ ਨਹੀਂ ਮਿਲਿਆ ਤਾਂ ਅੰਨਾ ਹਜ਼ਾਰੇ ਦਾ ਅੰਦੋਲਨ ਚੱਲਿਆ।
ਠੀਕ ਹੈ ਜੀ।
ਮੈਂ ਦੁਕਾਨ ਤੇ ਬੈਠੇ ਸੀ, ਮੈਨੂੰ ਕੋਈ ਕਹਿਣ ਆਇਆ, ਕਹਿੰਦਾ ਯਾਰ ਤੈਨੂੰ ਪਤਾ ਨਹੀਂ, ਕਹਿੰਦਾ ਵੀ ਅੰਨਾ ਹਜ਼ਾਰੇ ਦਾ ਅੰਦੋਲਨ ਚੱਲ ਰਿਹਾ, ਉਹਨਾਂ ਦਾ ਬਿਪਤਾ ਪਾਈ ਪਈ ਹੈ ਸਰਕਾਰ ਨੂੰ। ਸਰਕਾਰ ਉਸ ਟਾਈਮ ਤੇ ਕਾਂਗਰਸ ਦੀ ਸੀ, ਜਿਹਦੇ ਵਿੱਚ ਅੰਨਾ ਹਜ਼ਾਰੇ, ਸਾਡੇ ਕੇਜਰੀਵਾਲ ਸਾਹਿਬ, ਕਿਰਨ ਬੇਦੀ ਜੀ, ਹੋਰ ਕਈ ਕਾਫੀ। ਤੇ ਮੈਂ ਦੇਖਿਆ ਵੀ ਕਮਾਲ ਦੀ ਗੱਲ ਹੈ ਵੀ ਜੋ ਮੈਂ ਚਾਹੁੰਦਾ ਇਹ ਤਾਂ ਉਹ ਕਰੀ ਜਾਂਦੇ ਨੇ, ਭ੍ਰਿਸ਼ਟਾਚਾਰ ਦੇ ਖਿਲਾਫ ਐਡੀ ਲੜਾਈ ਲੜ ਰਹੀ ਹੈ। ਉਹ ਅੰਨਾ ਅੰਦੋਲਨ ਤੋਂ ਮੈਂ ਪ੍ਰਭਾਵਿਤ ਹੋ ਕੇ ਇਹਨਾਂ ਨਾਲ ਲੱਗਿਆ। ਉਦੋਂ ਬਾਅਦ ਸਾਡੇ ਜੋ ਕੇਜਰੀਵਾਲ ਸਾਹਿਬ ਨੇ, ਸਾਡੇ ਸੀਐਮ ਦਿੱਲੀ ਦਿੱਲੀ ਦੇ ਕੌਮੀ ਕਨਵੀਨਰ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਬਣਾਈ। ਕੋਈ ਮੇਲਾ ਬਾਰਾਂ ਪੂਰਿਆਂ 'ਚ ਪਾਰਟੀ ਬਣ ਗਈ ਹੋਣੀ। ਅਸੀਂ ਚੌਦਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਲੜੀ ਗਈਆਂ, ਜੋ ਪੰਜਾਬ ਦੇ ਵਿੱਚੋਂ ਸਾਨੂੰ ਚਾਰ ਐਮਪੀ ਮਿਲੇ। ਸਾਡੇ ਦੇਸ਼ ਦੇ ਵਿੱਚੋਂ ਹੋਰ ਕਿਤੋਂ ਸਾਨੂੰ ਸੀਟ ਨਹੀਂ ਮਿਲੀ, ਪੰਜਾਬ ਦੇ ਵਿੱਚੋਂ ਸਾਨੂੰ ਚਾਰ ਐਮਪੀ ਮਿਲੇ। ਤਰਨਵੀਰ ਗਾਂਧੀ ਸਾਡੇ ਪਟਿਆਲਾ ਚੋਣ ਲੜੇ ਤੇ ਮੈਂ ਆਟੋਮੈਟਿਕਲੀ ਉਹਨਾਂ ਨਾਲ ਜੁੜਿਆ ਰਿਹਾ। ਉਹ ਮੈਨੂੰ ਨਹੀਂ ਜਾਣਦੇ ਤੇ ਮੈਂ ਉਹਨਾਂ ਨੂੰ ਨਹੀਂ ਜਾਣਦਾ ਸੀ, ਸਿਰਫ ਮੈਂ ਕੇਜਰੀਵਾਲ ਨੂੰ ਜਾਣਦਾ ਸੀ ਵੀ ਕੇਜਰੀਵਾਲ ਨਾਲ ਮੈਂ ਖੜਾ। ਉਸ ਟਾਈਮ ਤੇ ਚੌਦਾਂ ਤੋਂ ਬਾਅਦ ਗਾਂਧੀ ਸਾਹਿਬ ਸਾਡੇ ਪਾਰਟੀ ਦੇ ਖਿਲਾਫ ਥੋੜ੍ਹਾ ਮੋਟਾ ਬੋਲਦੇ ਰਹੇ। ਚਲੋ ਪਾਰਟੀ ਨੇ ਮੈਨੂੰ ਹਲਕੇ ਦਾ ਕੈਸ਼ੀਅਰ ਬਣਾਤਾ। ਚੌ ਇਹ ਚੌਦਾਂ ਦੇ ਲਾਸਟ ਦੇ ਵਿੱਚ ਮੈਨੂੰ ਕੈਸ਼ੀਅਰ ਬਣਾਇਆ ਗਿਆ।
ਕਿੰਨੇ ਦੇ ਵਿੱਚ? ਚੌਦਾਂ ਚ? ਠੀਕ ਹੈ।
ਸੋਲਾਂ ਤੱਕ ਮੈਂ ਕੈਸ਼ੀਅਰ ਰਿਹਾ ਹਲਕਾ ਸਤਰਾਣਾ ਦਾ।
ਹਲਕਾ ਸ਼ੁਤਰਾਣਾ ਦਾ।
ਹਲਕਾ ਸਤਰਾਣਾ ਦਾ ਮੈਂ ਕੈਸ਼ੀਅਰ ਰਿਹਾ।
ਕੈਸ਼ੀਅਰ ਹੁੰਦੇ ਹੋਏ ਇੱਕ ਅਸੀਂ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਦੀ ਜੋ ਰੈਲੀ ਸੀ, ਅਸੀਂ ਉਰੇ Patran ਕਰਾਈ ਸੀ ਤੀਹ ਸੱਤ ਦੋ ਹਜ਼ਾਰ ਸੋਲਾਂ ਨੂੰ, ਜਿਹਦਾ ਜੋ ਪੈਸੇ ਤੇ ਪਾਰਟ ਆਪਣੇ ਰੈਲੀ ਦੇ ਫੰਡ ਵਾਸਤੇ ਇਕੱਠੇ ਕਰਨੇ ਤੇ ਉਹ ਸਾਰੀ ਮੇਰੀ ਜ਼ਿੰਮੇਵਾਰੀ ਸੀ।
ਸੋਲਾਂ।
ਸਾਡਾ ਉਦੋਂ ਕੋਈ ਅੱਸੀ ਬਿਆਸੀ ਹਜ਼ਾਰ ਰੁਪਈਆ ਜੋ ਰੈਲੀ ਦੇ ਲੱਗੇ ਦੀ, ਜਿਹਦਾ ਮੈਂ ਕੈਸ਼ੀਅਰ ਹੋਣ ਦੇ ਨਾਤੇ ਸਾਰਾ ਹਿਸਾਬ ਕਿਤਾਬ ਮੇਰੇ ਲਈ ਹੁਣ ਵੀ ਹੈਗਾ। ਜੇ ਤੁਸੀਂ ਦੇਖਣਾ ਚਾਹੋ ਤਾਂ ਇਹ ਪਿਆ ਹੁਣ ਤੱਕ ਇੱਕ ਪੰਜੀ ਪੰਜੀ ਹਿਸਾਬ ਕਿਤਾਬ ਉਦੋਂ ਦਾ, ਜੇ ਮੈਥੋਂ ਕੋਈ ਮੰਗ ਸਕਦਾ ਤਾਂ ਮੈਂ ਦੇਣ ਨੂੰ ਤਿਆਰ ਹਾਂ।
ਕਿੰਨੇ?
ਆਹ ਦੇਖੋ ਕਾਪੀ ਦੇ ਵਿੱਚ ਬਿਆਸੀ ਹਜ਼ਾਰ ਰੁਪਈਆ, ਇਹ ਰੈਲੀ ਦਾ ਹੈ ਸਾਰਾ।
ਚਲੋ ਇਹ ਆਪਾਂ ਨਾਲ ਫੋਟੋ ਲਾ ਦਾਂਗੇ ਜੇ ਕਿਸੇ ਨੇ ਦੇਖਣਾ।
ਹਾਂ, ਤੇ ਇਹ ਲੋਕਾਂ ਦਾ ਫੰਡ ਹੈ ਜੀ, ਉਸ ਟਾਈਮ ਦੇ ਸਾਡੇ ਲਈ ਆਇਆ ਹੋਇਆ ਆ। ਕੁਲਵਿੰਦਰ ਕੌਰ, ਕੁਲਵੰਤ ਬਾਜੀਗਰ, ਇਹ ਜੋ ਸਾਡੇ ਸਾਰੇ ਜੋ ਕੈਂਡੀਡੇਟ ਤੇ ਪੰਜ ਪੰਜ ਹਜ਼ਾਰ ਰੁਪਈਆ, ਅਸੀਂ ਤਿੰਨ ਤਿੰਨ ਹਜ਼ਾਰ ਰੁਪਏ ਦਿੱਤਾ ਸੀ ਜੀ ਉਸ ਟਾਈਮ ਦੇ। ਦਸ ਸਾਡੇ ਕੈਂਡੀਡੇਟ ਤੇ ਸਤਾਰਾਂ 'ਚ ਜੋ ਟਿਕਟ ਮੰਗਦੇ ਤੇ।
ਠੀਕ ਹੈ, ਠੀਕ ਹੈ ਜੀ।
ਇਹ ਤਾਂ ਸਾਡੀ ਰੈਲੀ ਦਾ ਹੋ ਗਿਆ ਜੀ।
ਹਾਂਜੀ,
ਉਦੋਂ ਬਾਅਦ ਪਾਰਟੀ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਅਸੀਂ ਸਾਨੂੰ ਚੋਣਾਂ ਲੜੀਆਂ ਨੇ, ਕੁਲਵਿੰਦਰ ਕੌਰ ਹਰਿਆਊ ਨੂੰ ਜੋ ਟਿਕਟ ਦਿੱਤੀ ਗਈ ਹੈ, ਉਸ ਟਾਈਮ ਤੋਂ ਹੁਣ ਤੱਕ ਮੈਂ ਹਲਕੇ ਦਾ, ਆਪਣੇ ਹਲਕੇ ਦਾ ਲਾ ਲਓ ਸ਼ਹਿਰੀ ਪ੍ਰਧਾਨ ਦੀ Patran ਦਾ, ਆਮ ਆਦਮੀ ਪਾਰਟੀ ਦਾ, ਜਿਹੜਾ ਕਿ ਪਹਿਲੇ ਵੀ ਲੱਗਿਆ ਰਿਹਾ, ਜੋ ਆਪਣੇ ਕੁਲਵੰਤ ਐਮ ਐਲ ਏ ਸਾਹਿਬ ਨੇ, ਬੜੇ ਸਤਿਕਾਰਯੋਗ ਨੇ, ਇਹਨਾਂ ਨੇ ਵੀ ਜਦੋਂ ਸਾਡੀ ਸਰਕਾਰ ਬਣੀ ਦੋ ਹਜ਼ਾਰ ਬਾਈ 'ਚ, ਇਹਨਾਂ ਨੂੰ ਪਹਿਲਾਂ ਪਹਿਲੇ ਆਧਾਰ 'ਤੇ ਮੇਰਾ ਫਿਰ ਨਾਮ ਇਹਨਾਂ ਨੇ ਕੈ ਆਪਣਾ ਹਲਕਾ ਸ਼ਹਿਰੀ ਪ੍ਰਧਾਨ ਦਾ ਲਾਇਆ ਗਿਆ ਜੀ। ਮੈਂ ਹੁਣ ਤੱਕ ਸ਼ਹਿਰੀ ਪ੍ਰਧਾਨ ਹਾਂ। ਵਿੱਚ ਦੀ ਜਿਵੇਂ ਕੋਈ ਮੇਰੇ ਖਿਆਲ 'ਚ ਜਦੋਂ ਕਰੋਨਾ ਕਾਲ ਆਇਆ, ਉਸ ਟਾਈਮ 'ਤੇ ਕਰੋਨਾ ਕਿੱਟਾਂ ਆਈਆਂ ਸੀਗੀਆਂ, ਮੈਨੂੰ ਇਹ ਪੌਕ ਲਾਇਆ ਗਿਆ ਹਲਕੇ ਦਾ, ਜੋ ਸਾਰਾ ਹਲਕਾ ਮੈਂ ਦੇਖਿਆ, ਜੋ ਕਰੋਨਾ ਕਿੱਟਾਂ ਦੀਆਂ ਮੇਰੇ ਨਾਲ ਰਣਜੀਤ ਬਾਈ ਜੀ ਜੋ ਸਾਡੇ ਟਰੱਕ ਯੂਨੀਅਨ ਪ੍ਰਧਾਨ ਨੇ, ਇਹ ਵੀ ਲੱਗੇ ਰਹੇ ਨੇ ਅਸੀਂ ਦੋਏ ਤੇ। ਅਤੇ ਜੋ ਕੁਲਵੰਤ ਬਾਈ ਜੀ ਨੇ, ਐਮ ਐਲ ਏ ਸਾਹਿਬ ਨੇ, ਇਹਨਾਂ ਦੀਆਂ ਕਿੱਟਾਂ ਦਾ ਵੀ ਜੇ ਤੁਸੀਂ ਹਿਸਾਬ ਕਿਤਾਬ ਕਹੋ, ਮੇਰੇ ਲਈ ਹੁਣ ਵੀ ਲਿਖਿਆ ਪਿਆ ਨੇ, ਮੈਂ ਇਹਨੂੰ ਕਿੰਨੀਆਂ ਕਿੱਟਾਂ ਦਿੱਤੀਆਂ। ਹਲਕੇ 'ਚੋਂ ਹਰੇਕ ਬੰਦੇ ਤੋਂ ਮੈਂ ਹਿਸਾਬ ਮੰਗਦਾ ਸੀ ਵੀ ਇੰਨੀਆਂ ਕਿੱਟਾਂ ਤੈਨੂੰ ਦਿੱਤੀਆਂ ਨੇ, ਕਿੰਨੀਆਂ ਤੇਰੇ ਲਵੇ ਕਿੱਟਾਂ ਲੱਗੀਆਂ ਨੇ, ਜੇ ਨਹੀਂ ਲੱਗਿਆ ਤਾਂ ਮੈਨੂੰ ਵਾਪਸ ਦਿਓ, ਕਿਉਂਕਿ ਸਾਡੇ ਲਵੇ ਦਸ ਦਸ ਰੁਪਏ ਇਕੱਠੇ ਕਰਕੇ ਫੰਡ ਦੇ ਪੈਸੇ ਲੱਗੇ ਹੋਏ ਤੇ ਜੀ।
ਠੀਕ ਹੈ। ਤੇ ਆ ਆਮ ਆਦਮੀ ਪਾਰਟੀ ਮੈਂਬਰਸ਼ਿਪ ਰਸੀਦ ਇਹ ਕੀ ਸੀ ਜੀ?
ਇਹ ਪਾਰਟੀ ਵੱਲੋਂ ਫੰਡ ਇਕੱਠਾ ਕਰਨ ਵਾਸਤੇ ਆਏ ਸੀਗੇ। ਵੈਸੇ ਇਸ ਤਰ੍ਹਾਂ ਕੋਈ ਫੰਡ ਨਹੀਂ ਇਕੱਠਾ ਹੋਇਆ, ਫੰਡ ਅਸੀਂ ਵੈਸੇ ਕਾਪੀ ਦੇ ਉੱਪਰ ਲਿਖ ਕੇ ਇਕੱਠਾ ਕਰ ਲੈਂਦੇ ਤੇ ਇਹ ਉਦੋਂ ਆਈਆਂ ਤੀਆਂ। ਅਤੇ ਇਹ ਦੇਖੋ ਜੀ ਕੈਸ਼ੀਅਰ ਆ ਆਪਣਾ ਜੋ ਲਾਇਆ ਗਿਆ, ਹੁਣ ਤੱਕ ਮੇਰੇ ਲਵੇ ਕਾਰਡ ਪਏ ਨੇ ਕੈਸ਼ੀਅਰ ਦੇ।
ਆਮ ਆਦਮੀ ਪਾਰਟੀ ਇਹ ਕੈਸ਼ੀਅਰ ਦਾ ਕਾਰਡ ਹੈ ਜੀ।
ਹਾਂ, ਤੇ ਇਹ ਸ਼ਹਿਰੀ ਪ੍ਰਧਾਨ ਦਾ ਜੀ ਹੁਣ ਤੱਕ ਦਾ।
ਇਹ ਜਿਹੜੇ ਹੁਣ ਤੱਕ ਸ਼ਹਿਰੀ ਪ੍ਰਧਾਨ ਤੁਸੀਂ ਲੱਗੇ ਹੋਏ ਹੋ।
ਹਾਂ, ਤੇ ਪਾਰਟੀ ਵੱਲੋਂ ਮੇਥੋਂ ਸਤਾਰਾਂ ਤੋਂ ਬਾਅਦ ਜਦੋਂ ਪਾਰਟੀ ਜਮੀ ਡਾਮਾਡੋਲ ਹੋ ਗਈ, ਕਾਫੀ ਲੋਕ ਸਾਡੇ ਚਲੇ ਗਏ, ਅਸੀਂ ਪੰਜ ਸੱਤ ਬੰਦੇ ਰਹਿ ਗਏ।
ਠੀਕ ਹੈ ਜੀ,
ਪੰਜ ਸੱਤ ਬੰਦਿਆਂ ਦੇ ਵਿੱਚੋਂ ਸਾਨੂੰ ਜਦੋਂ ਪਾਰਟੀ ਨੇ ਕੋਈ ਮੇਰੇ ਖਿਆਲ 'ਚ ਵੀਹ ਇੱਕੀ ਦੇ ਵਿੱਚ, ਇੱਕੀ ਦੋ ਹਜ਼ਾਰ ਇੱਕੀ ਦੇ ਵਿੱਚ ਮੇਥੋਂ ਮੈਂ ਹੀ ਮਿਹਨਤੀ ਮੇਥੋਂ ਬਲਾਕ ਪ੍ਰਧਾਨ ਦੇ ਨਾਮ ਮੰਗੇ ਗਏ। ਮੈਂ ਚਾਰ ਬਲਾਕ ਪ੍ਰਧਾਨ ਦਿੱਤੇ ਜੀ, ਮਹਿੰਗਾ ਸਿੰਘ ਬਰਾੜ, ਲਖਵਿੰਦਰ ਸਿੰਘ ਸ਼ੇਰਗੜ੍ਹ, ਬਹਾਦਰ ਖਾਨ ਤੇ ਜਗਤਾਰ ਸਿੰਘ, ਜੋ ਹੁਣ ਵੀ ਮੌਜੂਦ ਨੇ ਸਾਡੀ ਪਾਰਟੀ 'ਚ ਕੰਮ ਕਰਦੇ, ਸਾਡੇ ਪੁਰਾਣੇ ਵਲੰਟੀਅਰ ਵੀ ਨੇ।
ਠੀਕ ਹੈ ਜੀ,
ਫਿਰ ਮੇਰੇ ਤੋਂ ਟ੍ਰੇਡ ਵਿੰਗ ਦੇ ਮੰਗੇ ਗਏ, ਮੈਂ ਰੁਲਦੂ ਰਾਮ ਜੀ ਸਾਡੇ ਸਾਬਕਾ ਐਮ ਸੀ ਸਾਹਿਬ, ਧਿਆਨ ਚੌਧਰੀ ਜੀ, ਤੇ ਇਹਨਾਂ ਦੇ ਮੈਂ ਨਾਮ ਭੇਜੇ, ਜੋ ਪਾਰਟੀ ਦੇ ਹੁਣ ਵੀ ਸਾਡੇ ਪਾਰਟੀ ਦੇ ਕੰਮ ਕਰ ਰਹੇ ਨੇ। ਪਾਰਟੀ ਨੇ ਮੇਰੇ ਤੇ ਪੂਰਾ ਵਿਸ਼ਵਾਸ ਕੀਤਾ ਹੈ, ਐਮ ਐਲ ਸਾਹਿਬ ਨੇ ਮੇਰੇ ਪੂਰਾ ਵਿਸ਼ਵਾਸ ਕੀਤਾ ਹੈ। ਮੈਂ ਇੱਕ ਤਨੋਂ ਮਨੋਂ ਪਾਰਟੀ ਦੀ ਸੇਵਾ ਕੀਤੀ ਆ, ਇਮਾਨਦਾਰ ਨਾਲ, ਕੱਟੜ ਇਮਾਨਦਾਰ। ਮੈਂ ਇੱਕ ਇਹ ਵੀ ਕਹਿਣਾ ਵੀ ਹਲਕੇ ਦੇ ਵਿੱਚ ਮੈਨੂੰ ਜੇ ਤੁਸੀਂ ਕਿਤੋਂ ਪਤਾ ਕਰੋ ਨਾ, ਤਾਂ ਮੇਰੇ ਬਾਰੇ ਤੁਹਾਨੂੰ ਕੋਈ ਸ਼ਿਕਾਇਤ ਨਹੀਂ ਮਿਲ ਸਕਦੀ। ਸੋ ਮੈਂ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਐਡਾ ਮੇਰੇ ਤੇ ਵਿਸ਼ਵਾਸ ਕੀਤਾ ਜੀ।
ਲਾਸਟ ਦੇ ਵਿੱਚ ਇੱਕ ਸਵਾਲ ਹੈ ਮੇਰਾ, ਤੁਸੀਂ ਰੀਲਾਂ ਦੇ ਦੌਰ ਦੇ ਵਿੱਚ ਦੀ ਲੰਘੇ ਹੋ, ਤੁਸੀਂ ਜੇ ਕਹਿ ਸਕਦੇ ਆ ਲੋਕਾਂ ਨੂੰ ਜਿਹੜੀ ਆਵਾਜ਼ਾਂ ਨੇ, ਜਿਹੜੇ ਸੌਂਗ ਨੇ, ਜਿਹੜੇ ਗੀਤ ਨੇ, ਉਹ ਲੋਕਾਂ ਤੱਕ ਪਹੁੰਚਾਏ, ਅਤੇ ਉਸ ਦੇ ਵਿੱਚ ਤੁਸੀਂ ਵੀ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਗੀਤ ਵਗੈਰਾ ਜਾਂ ਕੋਈ ਲਾਈਨਾਂ ਜਾਂ ਕੋਈ ਸ਼ਾਇਰੀ ਵਗੈਰਾ ਲਿਖਣ ਦੇ ਸ਼ੌਕੀਨ ਰਹੇ ਹੋ ਜਾਂ ਲਿਖੀ ਹੈ ਕਦੇ?
ਦੇਖੋ, ਬਿਲਕੁਲ ਲਿਖੀ ਹੈ ਮੈਨੇ। ਮੇਰਾ ਜਜ਼ਬਾ ਤੀ, ਮੈਂ ਇੱਕ ਜਨੂਨੀ ਸੀ ਪਾਰਟੀ ਲਈ, ਕਿਉਂਕਿ ਜਦੋਂ ਵੀ ਭ੍ਰਿਸ਼ਟਾਚਾਰ ਦੀ ਮੈਂ ਗੱਲ ਸੁਣਦਾ ਸੀ, ਮੈਨੂੰ ਐ ਸੀ ਵੀ ਦੇਸ਼ ਨੂੰ ਖਾ ਗਏ ਲੀਡਰ।
ਠੀਕ ਹੈ ਜੀ।
ਉਸ ਟਾਈਮ ਤੇ ਮੈਂ ਲਿਖਦਾ ਰਿਹਾ, ਜਦੋਂ ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ, ਮੋਦੀ ਸਾਨੂੰ ਲੱਗਿਆ ਚੰਗਾ, ਪਾ ਕੇ ਵੋਟਾਂ ਕਰ ਲਿਆ ਪੰਗਾ, ਵੋਟਾਂ ਪਾ ਕੇ ਕਰ ਲਿਆ ਪੰਗਾ, ਦਾਲਾਂ ਸਬਜ਼ੀਆਂ ਸਭ ਕੁਝ ਮਹਿੰਗਾ ਕਰਤਾ ਇਹਨਾਂ ਨੇ ਸਾਡਾ ਕੰਗਾ, ਅਸੀਂ ਉਸਦੇ ਨਾਲ ਖੜ੍ਹੇ ਹਾਂ, ਅਸੀਂ ਉਸਦੇ ਨਾਲ ਖੜ੍ਹੇ ਹਾਂ, ਜਿਹੜਾ ਝੰਡੇ ਵਿੱਚ ਬੈਠਿਆ ਬੰਦਾ, ਕੇਜਰੀਵਾਲ ਸਾਹਿਬ, ਜਿਹੜਾ ਝੰਡੇ ਵਿੱਚ ਬੈਠਿਆ ਬੰਦਾ, ਚੋਰ ਸਾਰੇ ਇਕੱਠੇ ਹੋ ਕੇ ਕੇਜਰੀਵਾਲ ਤੇ ਕਸਨ ਸਕੰਜਾ।
ਠੀਕ ਹੈ।
ਇਹ ਤੋਂ ਇਲਾਵਾ ਹੋਰ ਵੀ ਮੇਰੇ ਲਵੇ ਨੇ ਗੀਤ ਜੀ, ਮੈਂ ਹੁਣ ਤੁਹਾਨੂੰ ਜਿਹੜੇ ਅੱਜ ਦੇ ਹਾਲਾਤ ਨੇ, ਦਿਲ ਟੁੱਟ ਜਾਂਦਾ ਇਕੱਠੇ ਹੋ ਕੇ ਜਦੋਂ ਠੱਗ ਸਾਰੇ, ਜਿਵੇਂ ਅਸੀਂ ਹੁਣ ਦੇਖਦੇ ਹਾਂ ਜੀ, ਦਿਲ ਟੁੱਟ ਜਾਂਦਾ ਇਕੱਠੇ ਹੋ ਕੇ ਜਦੋਂ ਠੱਗ ਸਾਰੇ ਕੇਜਰੀਵਾਲ ਦੇ ਖਿਲਾਫ ਬੋਲਣ ਮੀਆਂ, ਜਿਹੜੇ ਚੋਰਾਂ ਨੂੰ ਅਸੀਂ ਫੜਨ ਦੀ ਗੱਲ ਕਰਦੇ, ਚੋਰ ਇਕੱਠੇ ਹੋ ਕੇ ਕੇਜਰੀਵਾਲ ਨੂੰ ਫੜਨ ਮੀਆਂ।
ਹਾਂ ਹਾਂ।
ਸੋ ਮੈਂ ਜਦੋਂ ਅਕਾਲੀ ਸਰਕਾਰ ਸੀ ਉਦੋਂ ਬੇਅਦਬੀ ਹੋਈ ਹੈ, ਮੈਨੂੰ ਉਦੋਂ ਬੜਾ ਦਰਦ ਹੋਇਆ ਬੇਅਦਬੀ ਦੇ।
ਹਾਂ।
ਗੁਰੂਆਂ ਦੀ ਕੀਤੀ ਬੇਅਦਬੀ, ਲੁੱਟਿਆ ਸਾਡਾ ਪੰਜਾਬ ਕੁੜੇ, ਉੱਠੋ ਕੋਈ ਐਸਾ ਸੂਰਮਾ ਜੋ ਫੜੇ ਗਦਾਰ ਕੁੜੇ, ਉੱਠੋ ਕੋਈ ਐਸਾ ਸੂਰਮਾ ਜੋ ਫੜੇ ਗਦਾਰ ਕੁੜੇ।
ਸੋ ਤੁਹਾਡੇ ਜ਼ਿੰਦਗੀ ਦੇ ਤਜਰਬੇ 'ਚ ਗੀਤ ਵੀ ਬਣੇ ਹੋਏ ਨੇ, ਹੈਂ?
ਇੱਕ ਹੋਰ ਸੁਣਾ ਮੈਂ, ਦੋ ਦੋ ਟੱਪੇ ਸੁਣ ਲਓ ਜੀ। ਕੇਜਰੀਵਾਲ ਇੱਕ ਸੱਚਾ ਬੰਦਾ, ਸੋਚ ਇਹਦੀ ਅਪਣਾਵਾਂਗੇ, ਟਿਕਟ ਜਿਸ ਨੂੰ ਮਰਜ਼ੀ ਦੇਵੋ, ਅੱਜ ਤਾਂ ਵੋਟ ਝਾੜੂ ਨੂੰ ਪਾਵਾਂਗੇ। ਇਹ ਉਸ ਉਸ ਸਮੇਂ ਦੀ ਗੱਲ ਹੈ ਜੀ, ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੋਈ ਕਿਸ ਨੂੰ ਲੈ ਕੇ ਆਉਂਦਾ ਸੀ, ਕੋਈ ਕਿਸੇ ਨੂੰ ਲੈ ਕੇ ਆਉਂਦਾ ਸੀ।
ਹਾਂ ਹਾਂ। ਠੀਕ ਹੈ।
ਮੈਂ ਉਦੋਂ ਇਹ ਗੀਤ ਲਿਖਿਆ ਸੀ ਵੀ ਕੋਈ ਆ ਜੇ, ਸਾਨੂੰ ਕੋਈ ਵੀ ਵਾਸਤਾ ਨਹੀਂ ਕਿਸੇ ਨਾਲ, ਅਸੀਂ ਤਾਂ ਸਿਰਫ ਕੇਜਰੀਵਾਲ ਨੂੰ ਵੋਟ ਪਾਉਣੀ ਹੈ। ਕੇਜਰੀਵਾਲ ਇੱਕ ਸੱਚਾ ਬੰਦਾ, ਸੋਚ ਇਹਦੀ ਅਪਣਾਵਾਂਗੇ, ਟਿਕਟ ਜਿਸ ਨੂੰ ਮਰਜ਼ੀ ਦੇਵੋ, ਅੱਜ ਤਾਂ ਵੋਟ ਝਾੜੂ ਨੂੰ ਪਾਵਾਂਗੇ। ਬਾਦਲ ਦਾ ਬਿਸਤਰਾ ਗੋਲ ਕਰਕੇ, ਚਿੱਟੇ ਦਾ ਤਸਕਰ ਅੰਦਰ ਕਰਕੇ, ਪੰਜਾਬ ਨੂੰ ਪੰਜਾਬ ਬਣਾਵਾਂਗੇ, ਟਿਕਟ ਜਿਸ ਨੂੰ ਮਰਜ਼ੀ ਦੇਵੋ, ਵੋਟ ਅਸੀਂ ਝਾੜੂ ਨੂੰ ਪਾਵਾਂਗੇ।
ਚੋਣਾਂ ਦਾ ਪੰਜਾਬ ਵਿੱਚ ਬਿਗਲ ਹੈ ਵੱਜਿਆ, ਪੂਰੀ ਤਿਆਰੀ ਕਰਕੇ ਆਵਾਂਗੇ, ਟਿਕਟ ਜਿਸ ਨੂੰ ਮਰਜ਼ੀ ਦੇਵੋ, ਅਸੀਂ ਤਾਂ ਵੋਟ ਝਾੜੂ ਨੂੰ ਪਾਵਾਂਗੇ। ਮਦਨ ਪਾਤੜਾਂ ਕਹਿੰਦਾ ਸਭ ਨੂੰ, ਅਸੀਂ ਕੇਜਰੀਵਾਲ ਨੂੰ ਪੀਐਮ ਬਣਾਵਾਂਗੇ, ਟਿਕਟ ਜਿਸ ਨੂੰ ਮਰਜ਼ੀ ਦੇ ਦਿਓ, ਅਸੀਂ ਤਾਂ ਵੋਟ ਝਾੜੂ ਨੂੰ ਪਾਵਾਂਗੇ।
ਪਾਵਾਂਗੇ। ਤੁਸੀਂ ਸੁਣਾ ਦਿਓ ਜੀ ਇਹ ਤਾਂ।
ਤੁਸੀਂ ਤੁਸੀਂ ਗੱਲ ਛੇੜ ਲਈ, ਮੇਰਾ ਜੀ ਕਰਿਆ ਮੈਂ ਕਾਪੀ ਇਹ ਮੇਰੀ ਇਹ ਅੱਠ ਸੱਤ ਸੋਲਾਂ ਦਾ ਜੀ ਜੇ ਲਿਖਣੇ।
ਹਾਂ ਹਾਂ। ਨਹੀਂ ਨਹੀਂ, ਵਧੀਆ। ਠੀਕ ਹੈ।
ਸੱਠ ਸਾਲਾਂ ਤੋਂ ਜਿਹੜੇ ਲੁੱਟਦੇ ਇਹਨਾਂ ਨੂੰ ਸਬਕ ਸਿਖਾਵਾਂਗੇ, ਸਿਸਟਮ ਬਦਲਣ ਆਏ ਆ, ਝਾੜੂ ਵਾਲਿਆਂ ਦੀ ਸਰਕਾਰ ਬਣਾਵਾਂਗੇ। ਕੈਪਟਨ ਬਾਦਲ ਠੱਗਾਂ ਦਾ ਟੋਲਾ, ਕੈਪਟਨ ਬਾਦਲ ਠੱਗਾਂ ਦਾ ਟੋਲਾ, ਇਹਨਾਂ ਦੀਆਂ ਗੱਲਾਂ ਵਿੱਚ ਨਹੀਂ ਆਵਾਂਗੇ, ਸਰਕਾਰ ਝਾੜੂ ਵਾਲਿਆਂ ਦੀ ਬਣਾਵਾਂਗੇ।
ਲਾ।
ਇਹਨਾਂ ਦੀਆਂ ਗੱਲਾਂ ਵਿੱਚ ਨਹੀਂ ਆਵਾਂਗੇ, ਸਰਕਾਰ ਝਾੜੂ ਵਾਲਿਆਂ ਦੀ ਬਣਾਵਾਂਗੇ। ਧਰਮਾਂ ਦਾ ਇਹ ਰੌਲਾ ਪਾਉਂਦੇ, ਸਾਨੂੰ ਆਪਸ ਵਿੱਚ ਲੜਾਉਂਦੇ, ਚਾਲਾਂ ਇਹਨਾਂ ਦੀਆਂ ਵਿੱਚ ਨਹੀਂ ਆਵਾਂਗੇ, ਸਰਕਾਰ ਅਸੀਂ ਹੁਣ ਝਾੜੂ ਵਾਲਿਆਂ ਦੀ ਬਣਾਵਾਂਗੇ।
ਚੱਲ ਬਣਾਵਾਂਗੇ।
ਐਸ ਵਾਈ ਐਲ ਦਾ ਰੌਲਾ ਪਾਉਂਦੇ, ਲੋਕਾਂ ਨੂੰ ਇਹ ਬੁੱਧੂ ਬਣਾਉਂਦੇ, ਪਿੰਡਾਂ ਵਿੱਚ ਹੁਣ ਇਹਨਾਂ ਨੂੰ ਭਜਾਵਾਂਗੇ, ਸਰਕਾਰ ਅਸੀਂ ਹੁਣ ਝਾੜੂ ਵਾਲਿਆਂ ਦੀ ਬਣਾਵਾਂਗੇ।
ਹੂੰ ਹੂੰ। ਬਣਾਵਾਂਗੇ।
ਜਵਾਨ ਤਾਂ ਇਹਨਾਂ ਦੇ ਜ਼ਬਤ ਕਰਾ ਕੇ ਸੌ ਸੀਟਾਂ ਜਿੱਤ ਕੇ ਅਸੀਂ ਵਿਖਾਵਾਂਗੇ। ਮਦਨ ਪਾਤੜਾਂ ਕਹਿੰਦਾ ਐਤਕੀ ਸਰਕਾਰ ਅਸੀਂ ਝਾੜੂ ਵਾਲਿਆਂ ਦੀ ਬਣਾਵਾਂਗੇ।
ਬਣਾਵਾਂਗੇ।
ਇੱਕ ਥੋੜ੍ਹਾ ਜਿਹਾ ਇਹ ਰਹਿ ਗਿਆ, ਚਲੋ ਬਾਅਦ ਉਹ ਬਾਹਰ ਦਾ ਨਹੀਂ ਹੈ ਤਾਂ ਮੇਰੇ ਬਹੁਤ ਕੁਛ ਹੈ ਜੀ, ਮੈਂ ਜੇ ਤੁਹਾਨੂੰ ਸੁਣਾਉਣ ਲੱਗਾ ਹੱਥਾਂ ਤੱਕ ਮੇਰੇ ਖਿਆਲ 'ਚ ਵੀ ਪੂਰਾ ਨਹੀਂ ਹੋਣਾ।
ਵੀਡੀਓ ਪੂਰੀ ਨਹੀਂ ਹੋਣੀ।
ਇੱਕ ਹਾਂ ਇੱਕ ਥੋੜ੍ਹਾ ਜਿਹਾ ਮੇਰਾ ਇਹ ਹੈ, ਚਿੱਟੇ ਬਗਲੇ ਨੀਲੇ ਮੋਰ, ਚਿੱਟੇ ਬਗਲੇ ਨੀਲੇ ਮੋਰ, ਲੁੱਟ ਕੇ ਖਾ ਗਏ ਪੰਜਾਬ ਨੂੰ ਚੋਰ।
ਹਾਂਜੀ।
ਹੋਟਲਾਂ ਵਿੱਚ ਕਹਿੰਦੇ ਪਾਉਣਾ ਹਿੱਸਾ, ਰੇਤਾ ਬਜਰੀ ਤੇ ਅਸੀਂ ਵੇਚਣਾ ਚਿੱਟਾ।
ਅੱਛਾ ਜੀ।
ਸਰਕਾਰੀ ਪੈਸਾ ਖਾ ਖਾ ਬਦਲ ਗਈ ਇਹਨਾਂ ਦੀ ਤੋਰ, ਲੁੱਟ ਕੇ ਖਾ ਗਏ ਪੰਜਾਬ ਨੂੰ ਚੋਰ। ਝੂਠ ਬੋਲਣ ਦਾ ਇਹਨਾਂ ਲੈ ਲਿਆ ਠੇਕਾ, ਚੈਨਲਾਂ ਵਾਲਿਆਂ ਤੋਂ ਲੈ ਲਿਆ ਪੈਸਾ ਮੋਟਾ।
ਹਾਂ ਹਾਂ।
ਭ੍ਰਿਸ਼ਟਾਚਾਰ ਨਾਲ ਬੰਨੀ ਇਹਨਾਂ ਦੀ ਡੋਰ, ਲੁੱਟ ਕੇ ਖਾ ਗਏ ਪੰਜਾਬ ਨੂੰ ਚੋਰ।
ਚੋਰ।
ਧਰਮਾਂ ਦੇ ਨਾਮ ਤੇ ਸਾਨੂੰ ਲੜਾਉਂਦੇ, ਧਰਮਾਂ ਦੇ ਨਾਮ ਤੇ ਸਾਨੂੰ ਲੜਾਉਂਦੇ, ਵੋਟਾਂ ਲੈ ਕੇ ਸਰਕਾਰ ਬਣਾਉਂਦੇ।
ਸਾਨੂੰ ਲੜਾਉਂਦੇ।
ਸੱਚ ਤਾਂ ਇਹਨਾਂ ਦਿੱਤਾ ਪੈਰਾਂ ਵਿੱਚ ਰੋਲ, ਲੁੱਟ ਕੇ ਖਾ ਗਏ ਪੰਜਾਬ ਨੂੰ ਚੋਰ।
ਪੰਜਾਬ ਨੂੰ ਚੋਰ।
ਕੈ ਕੈਪਟਨ ਸਾਹਿਬ ਕਾਂਗਰਸੀ ਨੇਤਾ, ਰੂਸ ਨੂੰ ਲੈ ਕੇ ਸ਼ਿਮਲੇ ਜਾ ਬੈਠਾ।
ਹਾਂ। ਅੱਛਾ ਜੀ।
ਕਾਂਗਰਸੀ ਇੱਥੇ ਮਚਾਉਂਦੇ ਰਹੇ ਸ਼ੋਰ, ਲੁੱਟ ਕੇ ਖਾ ਗਏ ਪੰਜਾਬ ਨੂੰ ਸੋਰ।
ਹਾਂ। ਵਾਹ ਜੀ ਵਾਹ। ਮਦਨ ਲਾਲ ਜੀ, ਇੱਕ ਕੋਈ ਪੁਰਾਣੀਆਂ ਯਾਦਾਂ ਜਾਂ ਪੁਰਾਣੀਆਂ ਖਬਰਾਂ ਜਿਹੜੀਆਂ ਤੁਸੀਂ ਉਸ ਸਮੇਂ ਦੇ ਆ, ਜਦੋਂ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣਾ ਚਾਹੁੰਦੇ ਸੀ, ਉਦੋਂ ਕੋਈ ਮਸ਼ਹੂਰ ਰਹੀਆਂ ਹੋਣ, ਹਲਕੇ ਦੇ ਵਿੱਚ ਗਤੀਵਿਧੀਆਂ ਰਹੀਆਂ ਹੋਣ, ਕੋਈ ਇਹੋ ਜਿਹੀਆਂ ਯਾਦਾਂ ਕੋਈ ਪੁਰਾਣੀਆਂ?
ਪੁਰਾਣੀਆਂ ਯਾਦਾਂ ਤਾਂ ਐਵੇਂ ਜੀ, ਜੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਡੇ ਲਵੇ
ਪਹਿਲਾਂ ਤਾਂ ਇਹ ਰਜਿਸਟਰੀ ਦੇਖ ਲਓ ਜੀ, ਦੋ ਹਜ਼ਾਰ ਸੋਲਾਂ ਸਤਾਰਾਂ,
ਆਹ ਰਜਿਸਟਰ ਦੇ ਆਹ ਦੇਖ ਲਓ ਜੀ, ਇਹ ਵੀ ਇਹ ਵੀ ਦੇਖ ਲਓ,
ਤੇ ਇਹਨਾਂ ਦੇ ਕੰਟੈਕਟ ਨੰਬਰ ਸਭ ਕੁਝ ਲਿਖੇ ਹੋਏ ਨੇ।
ਇਹ ਇਹ ਵੀ ਦੇਖ ਲਓ ਜੀ। ਦੇਖੋ ਜਿਹੜੇ ਹਲਕੇ ਦੇ ਵਲੰਟੀਅਰ ਨੇ, ਮੈਨੂੰ ਹੁਣ ਵੀ ਕਈ ਵਾਰੀ ਫੋਨ ਕਰਕੇ ਕਿਸੇ ਦਾ ਨੰਬਰ ਲੈਂਦੇ ਨੇ, ਮੇਰੇ ਲਵੇ ਸਾਰੇ ਨੰਬਰ ਮੇਰੇ ਮੋਬਾਈਲ 'ਚ ਵੀ ਨੇ ਅਤੇ ਇਹ 'ਚ ਵੀ ਨੇ।
ਹੂੰ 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 ਠੀਕ ਹੈ।
ਜੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਡੇ ਦਸ ਕੈਂਡੀਡੇਟ ਤੇ ਜੀ, ਜਦੋਂ ਕੁਲਵਿੰਦਰ ਹਰਿਆਣਾ ਨੂੰ ਟਿਕਟ ਮਿਲੀ ਹੈ, ਚਲੋ ਹਰੇਕ ਬੰਦੇ ਨੂੰ ਹੁੰਦਾ ਵੀ ਟਿਕਟ ਮਿਲੇ, ਸਾਡਾ ਵਿਰੋਧ ਵੀ ਬਹੁਤ ਹੋਇਆ, ਸਾਡੇ ਖਿਲਾਫ ਧਰਨਾ ਵੀ ਲੱਗਿਆ, ਸਾਡੀ ਬੰਦੇ ਨੇ ਲਾਇਆ, ਹੁਣ ਵੀ ਸਾਡੀ ਨੇ, ਪਹਿਲਾਂ ਵੀ ਸਾਡੀ ਦੇ।
ਹੂੰ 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 ਹੂੰ
ਚਲੋ ਇਹ ਗੱਲਾਂ ਹੁੰਦੀਆਂ ਨੇ। ਆ ਜਦੋਂ ਭਗਵੰਤ ਮਾਨ ਜੀ ਨੂੰ ਵੀ ਆਪਣੇ ਸੀਐਮ ਦਾ ਚਿਹਰਾ ਲੜਨ ਵਾਸਤੇ ਅਸੀਂ ਉਹਨਾਂ ਨੂੰ ਮਿਲ ਕੇ ਆਏ ਜੀ। ਦੇਖੋ ਇਹ ਬਾਈ ਚ, ਬਾਈ ਚ ਨਹੀਂ ਮਿਲ ਕੇ ਆਏ,
ਕਦੋਂ? ਬਾਈ ਚ? ਠੀਕ ਹੈ। ਹਾਂ
ਹਾਂ ਬਾਈ ਤੋਂ ਪਹਿਲਾਂ ਇੱਕੀ ਚ ਮਿਲਿਆ ਸੀ।
ਹਾਂ, ਚਲੋ ਜਦੋਂ ਬਾਈ ਚ ਚਿਹਰਾ ਨਾਲ ਲਿਆ, ਬਾਈ ਦੀ ਵੋਟਾਂ ਦਾ ਸਮਾਂ।
ਹਾਂ ਇਹ ਹਾਂ ਅਸੀਂ ਉੱਥੇ ਮਿਲ ਕੇ ਦੇਖੋ ਜੀ, ਬਹਿ ਕੇ ਵੀ ਉਹਨਾਂ ਨੂੰ ਕਹਿ ਕੇ ਆਏ ਵੀ ਤੁਹਾਨੂੰ ਕਰਨ, ਤਾਂ ਕਿ ਉਸ ਟਾਈਮ 'ਤੇ ਕੀ ਸੀ, ਉਸ ਟਾਈਮ 'ਤੇ ਇਹ ਕਹਿੰਦੇ ਲੋਕ ਅਕਾਲੀ ਕਾਂਗਰਸੀ ਵੀ ਇਹ ਕਹਿੰਦੇ ਵੀ ਜੇ ਭਗਵੰਤ ਮਾਨ ਨੂੰ ਸੀਐਮ ਦਾ ਉਮੀਦਵਾਰ ਬਣਾਉਂਦੇ ਨੇ ਤਾਂ ਅਸੀਂ ਵੋਟਾਂ ਪਾਵਾਂਗੇ।
ਇਹ ਸੱਤ ਮਈ, ਇਹ ਕਿਹੜੀ ਉਹ ਹੈ ਜੀ ਖਬਰ?
ਇਹ ਪੰਜਾਬ 'ਚ ਬਣੇਗੀ ਆਪਦੀ ਸਰਕਾਰ। ਇਹ ਉਸ ਟਾਈਮ ਦੋ ਹਜ਼ਾਰ ਸਤਾਰਾਂ ਦੀ ਹੈ, ਨੌ ਪੰਜ ਸੋਲਾਂ ਦੀ ਹੈ ਜੀ ਇਹ ਸੋਲਾਂ ਦੀ, ਹਾਂ ਇਹ ਨੌ ਪੰਜ ਸੋਲਾਂ ਦੀ ਹੈ।
ਨੌ ਪੰਜ ਸੋਲਾਂ ਦੀ ਖਬਰ।
ਆਹ ਪੀਰ ਕਲੋਨੀ ਦੇ ਵਿੱਚ ਮੈਂ ਮੀਟਿੰਗ ਕਰਾਈ ਤੀ, ਮੈਂ ਹੀ ਮੀਟਿੰਗਾਂ ਸਾਰੀਆਂ ਕਰਾਉਂਦੀ ਜੀ। ਅਤੇ ਹੋਰ ਵੀ ਨੇ ਹੈਗੀਆਂ ਨੇ ਦੇਖੋ ਕਿੰਨੀਆਂ ਸਾਡੇ ਆਹ ਬਲਜਿੰਦਰ ਕੌਰ ਜੀ ਸਾਡੇ ਆਏ ਤੋਰੇ, ਅਤੇ ਇਹ ਕੁਲਵਿੰਦਰ ਕੌਰ ਜੀ ਨੇ ਜੀ ਆਪਦੇ ਕੌਮੀ ਜੋ ਉਸ ਟਾਈਮ ਦੇ ਟਿਕਟ ਦੇ। ਆਹ ਸਾਰੀਆਂ ਦੇਖੋ ਜਿੰਨੇ ਵੀ ਹੈਗੇ ਨੇ ਮੇਰੀਆਂ ਆਪ ਆਪ ਵੱਲੋਂ ਬਾਦਲ ਦੀ ਕੋਠੀ ਦਾ ਘਿਰਾਓ ਸੀ।
ਮਤਲਬ
ਆ ਮੈਂ ਅਸੀਂ ਬੰਦੇ ਇਕੱਠੇ ਕਰਕੇ ਲੈ ਗਏ ਸੀ, ਬਾਦਲ ਦੀ ਕੋਠੀ ਦਾ ਘਿਰਾਓ ਕਰਦੇ ਸੀ ਜਦੋਂ।
ਕਿੰਨੇ ਚ? ਸੋਲਾਂ ਚ?
ਇਹ ਸੋਲਾਂ 'ਚ ਨੇ ਸਾਰੀਆਂ, ਇਹ ਸੋਲਾਂ 'ਚ ਨੇ, ਸੋਲਾਂ ਦਾ ਰਿਕਾਰਡ ਸਾਰਾ।
ਅੱਛਾ, ਸੋਲਾਂ ਦਾ ਜਿਹੜਾ ਡਾਟਾ ਹੈ ਉਹ ਤੁਹਾਡੇ ਕੋਲ ਸਾਂਭਿਆ ਪਿਆ ਹੈ।
ਹਾਂ ਹਾਂ ਜੀ, ਸਾਰਾ ਸਾਰਾ ਸਾਹਮਣੇ ਪਿਆ ਇਹ। ਅਸੀਂ ਤਾਂ ਇੱਕ ਸੋਚ ਨਾਲ ਲੱਗੇ ਹੋਏ ਹਾਂ ਕੇਜਰੀਵਾਲ ਸਾਹਿਬ ਦੀ ਨਾਲ, ਅਸੀਂ ਕਿਸੇ ਨਾਲ ਨਹੀਂ ਲੱਗੇ ਹੋਏ। ਕੇਜਰੀ ਕੇਜਰੀਵਾਲ ਸਾਹਿਬ ਨੇ ਸਾਡੇ ਅੰਦਰ ਨੇ ਹੁਣ ਲੋਕ ਤੰਤਰ ਦਾ ਜੋ ਘਾਣ ਹੈ ਮੋਦੀ ਸਾਹਿਬ ਕਰ ਰਹੇ ਨੇ, ਬਹੁਤ ਦੁੱਖ ਅੰਦਰ ਦਰਦ ਹੈ, ਜਿੰਨਾ ਕੁ ਸਾਤੋਂ ਹੁੰਦਾ ਹੈ।
ਹੂੰ ਹੂੰ ਹੂੰ
ਦਿੱਲੀ ਵੀ ਗਏ ਅਸੀਂ, ਚਲੋ ਕਰਨ ਲੱਗ ਰਹੇ ਹਾਂ। ਬਹੁਤ ਜਲਦੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਜੋ ਸਾਡੇ ਕੇਜਰੀਵਾਲ ਸਾਹਿਬ ਨੇ ਇੱਕ ਇਮਾਨਦਾਰ ਨੇਤਾ ਨੇ ਬਾਹਰ ਆਉਣ।
ਉਹ ਬਾਹਰ ਆਉਣ।
ਅਤੇ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਅਸੀਂ ਸੋਚਦੇ ਹਾਂ ਵੀ ਸਾਡਾ ਪੀਐਮ ਕੇਜਰੀਵਾਲ ਸਾਹਿਬ ਬਣੇ ਤਾਂ ਕਿ ਸਾਡਾ ਦੇਸ਼ ਬਚ ਸਕੇ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਅੱਛਾ।